ਚ ਸਸਿਗਾਲਦੀ ਨਮਿਚਕਾਦੀ ਬਾਈਗਦੀ ਕ ਖਾਲਸਾ ਬਾਈਗਦੀ ਕੀ ਫਤਿਹ ਮੈਂ ਹੁਣੇ ਹੀ ਤੁਸੀਂ ਵੀ ਸਾਰਿਆਂ ਨੇ ਸੁਨੀਲ ਜਾਖੜ ਜੀ ਜਿਹੜੇ ਭਾਪੀ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਸੁਣੀ ਆ ਮੈਂ ਵੀ ਉਹਨੂੰ ਸੁਣਿਆ ਉਹਦੋਂ ਪ੍ਰੈਸ ਕਾਨਫਰੰਸ ਉਹਨਾਂ ਨੇ ਜਿਹੜੀ ਭਾਰਤ ਅਮਰੀਕਾ ਟ੍ਰੇਡ ਡੀਲ ਹੋ ਰਹੀ ਆ ਉਹਦੇ ਬਾਅਦ ਵਿੱਚ ਉਹਨਾਂ ਨੇ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਆ ਉਹ ਬੜੇ ਖੁਸ਼ ਨੇ ਕਿ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ ਉਹਦੇ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਹੈ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਉਹਦਾ ਉਹਨਾਂ ਨੇ ਇੱਕ ਸ਼ਬਦ ਔਰ ਕਿਹਾ ਲਾਸਟ ਵਿੱਚ ਕਿ ਆਮਾਦੀਪ ਪਾਰਟੀ ਚੁੱਪਿਆ ਅਸੀਂ ਚੁੱਪ ਨਹੀਂ ਹੈ ਜਾਖੜ ਸਾਹਿਬ ਅਸੀਂ ਪਿਛਲੇ 10 ਦਿਨ ਤੋਂ ਲਗਾਤਾਰ ਇਸ ਦਾ ਵਿਰੋਧ ਕਰਦੇ ਆ ਤੁਹਾਡੇ ਮੰਤਰੀ ਦੇ ਤੁਸੀਂ ਅੱਜ ਬੋਲੇ ਹੋ ਅਸੀਂ ਤੋਂ ਉਸ ਦਿਨ ਤੋਂ ਵਿਰੋਧ ਕਰਦੇ ਆ ਜਦੋਂ ਦਾ 트ੰਪ ਬਾਅਦ ਬਾਅਦ ਟਵੀਟ ਕਰਕੇ ਇਦੇ ਬਾਰੇ ਜਾਣਕਾਰੀ ਦੇ ਦਿਆ ਤੁਸੀਂ ਤਾਂ ਜਾਣਕਾਰੀ ਦਿੱਤੀ ਨਹੀਂ ਸਾਡਾ ਪ੍ਰਧਾਨ ਮੰਤਰੀ ਤੇ ਲੋਕ ਸਭਾ ਦਾ ਸਵਾਂਦੇ ਵਿੱਚ ਬੋਲ ਨਹੀਂ ਸਕਿਆ ਪਰ ਟਰੰਪ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਆਧਾਰ ਦੇ ਉੱਤੇ ਟਰੰਪ ਨੇ ਆਪਣੇ ਟਵੀਟਾਂ ਦੇ ਵਿੱਚ ਬਾਅਦ-ਬਾਅਦ ਐਗਰੀਕਲਚਰ ਸ਼ਬਦ ਜਿਹੜਾ ਯੂਜ਼ ਕੀਤਾ ਐਗਰੀਕਲਚਰ ਪ੍ਰੋਡਕਟ ਯੂਜ਼ ਕੀਤਾ ਸਾਨੂੰ ਉਹਦੀ ਚਿੰਤਾ ਅਸੀਂ ਉਹਦੀ ਚਿੰਤਾ ਜਿਹੜੀ ਆ ਉਹ ਮਤਲਬ ਜਿਹੜੀ ਜਾਰ ਕਰਦੇ ਆ ਕਿ ਇਹ ਜਿਹੜੇ ਡੀਲ ਇਹ ਭਾਰਤ ਦੇ ਗਰੀਬ ਕਿਸਾਨਾਂ ਦੇ ਖਿਲਾਫ ਹੈ ਜਿਹੜੀਆਂ ਚੀਜ਼ਾਂ ਇਸ ਦੇਸ਼ ਦੇ ਵਿੱਚ ਪੈਦਾ ਹੁੰਦੀਆਂ ਉਹਨਾਂ ਦੀ ਉਹਨਾਂ ਚੀਜ਼ਾਂ ਦੀ ਆਪਾਂ ਅਮਰੀਕਾ ਨੂੰ ਕੋ ਖੁੱਲ ਦੇ ਦੇਆ ਅਮਰੀਕਾ ਨੂੰ ਕਿਉਂ ਆਪਾਂ ਖੁੱਲਾ ਬਜਾ ਦੇ ਦੇਆ ਕੋਈ ਚੀਜ਼ਾਂ ਉਹ ਇੱਥੇ ਲਿਆ ਕੇ ਵੇਚਣ ਸਰ ਜਿਹੜਾ ਬਹੁਤ ਸਾਰੀਆਂ ਚੀਜ਼ ਐਗਰੀਕਲਚਰ ਨਾਲ ਸੰਬੰਧਿਤ ਨੇ ਪਰ ਮੈਂ ਇੱਕ ਚੀਜ਼ ਜਿਹੜੀ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਿਹੜੀ ਲਾਲ ਜਵਾਰ ਪੂਰੇ ਵਰਲਡ ਦੇ ਵਿੱਚੋਂ 75% ਕੱਲੇ ਅਮਰੀਕਾ ਦੇ ਵਿੱਚ ਪੈਦਾ ਹੁੰਦੀ ਹੈ। ਉਹ ਦੇ ਇੰਡੀਆ ਦੇ ਵਿੱਚੋਂ ਸਿਰਫ ਥੋੜੀ ਜੀ ਮਹਾਦਸ਼ਤਾਂ ਦੇ ਵਿੱਚ ਪੈਦਾ ਹੁੰਦੀ ਹੈ। ਮਹਾਦਸ਼ਤਾਂ ਦੇ ਜਿੱਥੇ ਔੜ ਲੱਗਦੀ ਹੈ ਪਾਣੀ ਨਹੀਂ ਹੈ। ਉੱਥੋਂ ਦਾ ਗਰੀਬ ਕਿਸਾਨ ਉਹਨੂੰ ਪੈਦਾ ਕਰਦਾ। ਆਪਾਂ ਉਹਨਾਂ ਗਰੀਬ ਕਿਸਾਨਾਂ ਨੂੰ ਤੇ ਰੇਟ ਵੀ ਦੇ ਦੇ। ਉਹਨਾਂ ਗਰੀਬ ਕਿਸਾਨਾਂ ਨੂੰ ਤੇ ਇਸ ਲਾਲ ਜਵਾਰ ਦੇ ਉੱਤੇ ਕੋਈ ਐਮਐਸਪੀ ਨਹੀਂ ਦੇ ਦੇ। ਪਰ ਆਪਾਂ ਅਮਰੀਕਾ ਵਾਲੇ ਕਿਸਾਨਾਂ ਨੂੰ ਉਹਨਾਂ ਦਾ ਵਾਧੂ ਮਾਲ ਜਿਹੜਾ ਉਹ ਇਹ ਦੇਸ਼ ਦੇ ਵਿੱਚ ਲਿਆਉਣਾ ਚਾਹੁੰਦੇ ਆ। ਜਿਸਾ ਲਾਲ ਜਵਾਹਰ ਇੰਡੀਆ ਤੇ ਆ ਗਈ ਤੇ ਜਿਹੜੀ ਸਾਡੀ ਚਿੱਟੀ ਮੱਕੀ ਹੈ ਜਿਹੜਾ ਸਾਡਾ ਬਾਜਰਾ ਵਗੈਰਾ ਜਿਹੜੇ ਸਾਡੇ ਮਲਕ ਨੇ ਉਹ ਸਾਰੇ ਬਰਬਾਦ ਹੋ ਜਾਣਗੇ ਸੋ ਤੁਸੀਂ ਜਿਹੜਾ ਐਗਰੀਕਲਚਰ ਦੀ ਡਿਟੇਲ ਦੀ ਦੇਦੇ ਆ ਤੁਹਾਡਾ ਤਾਨੀ ਕੇਂਦਰ ਸਰਕਾਰ ਜੋ ਜੋ ਆਊਗੀ ਤੁਹਾਨੂੰ ਅਸੀਂ ਤੋਂ ਤੋਂ ਚੈਲੰਜ ਕਰਾਂਗੇ ਮੇਰਾ ਤਾਂ ਤੁਹਾਨੂੰ ਇੱਕੋ ਤੇ ਆ ਲੰਗਾ ਜੀ ਸਾਡ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਕਿੱਦਾਂ ਆ ਜਦੋਂ ਇਹ ਸਾਡਾ ਮਾਲ ਉਹਤੂ ਆਊਗਾ ਕਪਾਹ ਆਊਗਾ ਸੇਬ ਆਊਗਾ ਖਰੋਟ ਆਊਗਾ ਬਦਾਮ ਆਉਣਗੇ ਸਰ ਜਿਹੜਾ ਜੰਮੂ ਕਸ਼ਮੀਰ ਦਾ ਕਿਸਾਨ ਹੈ ਜਿਹੜਾ ਬਦਾਮ ਤੇ ਖਰੋਟ ਪੈਦਾ ਕਰਦਾ ਜਖੜ ਸਾਹਿਬ ਉਹ ਕਿੱਥੇ ਜਾਊਗਾ ਜਿਹੜਾ ਜੰਮੂ ਕਸ਼ਮੀਰ ਤੇ ਹਿਮਾਚਲ ਦਾ ਕਿਸਾਨ ਐਪਲ ਪੈਦਾ ਕਰਦਾ ਉਹ ਕਿੱਥੇ ਜਾਊਗਾ ਜਿਹੜਾ ਸਾਡਾ ਦੇਸ਼ ਦੇ ਵਿੱਚ ਛਿੱਟੀ ਮੱਕੀ ਹੁੰਦੀ ਹੈ ਕਰਨਾਟਕਾ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਤੇ ਜੂਪੀ ਚ ਸਰ ਉਹ ਜਿਹੜਾ ਸਾਦਾ ਹੀ ਲਾਲ ਜਵਾਦ ਜਿਹੜੀ ਉਹਨੂੰ ਖਾਜੂਗੀ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹ ਮੁੱਲ ਜਿਹੜੀ ਡੀ ਦਾ ਐਂਟੀ ਕਿਸਾਨ ਐਂਟੀ ਦੇਸ਼ ਹੈ ਸਰ ਜਖੜ ਸਾਹਿਬ ਲੋਕਾਂ ਨੂੰ ਦੱਸੋ ਕਿ ਜਦੋਂ 트ੰਪ ਜੀ ਨਹੀਂ ਆਏ ਉਦੋਂ ਸਾਡੀਆਂ ਵਸਤੂਆਂ ਦੇ ਉੱਤੇ 2.8% ਟੈਕਸ ਲੱਗਿਆ ਅਮਰੀਕਾ ਦਾ ਜਦੋਂ 트ੰਪ ਜੀ ਆ ਗਏ ਜਦੋਂ ਆਪਾਂ ਜਾ ਕੇ ਪੰਚਾਇਤ ਕਰਦੇ ਸੀ ਕਿ મોદી ਜੀ ਕਹਿੰਦੇ ਸੀ ਕਿ ਇਸ ਵਾਰ 트াম্প ਸਰਕਾਰ ਜਦੋਂ 트াম্প ਆਇਆ ਤਾਂ ਉਹਨੇ 50% ਟੈਕਸ ਕੀਤਾ ਸਾਡੀ ਹੋਣ ਵਾਲੀ ਡੀਲ ਦੇ ਵਿੱਚ ਉਹਨੇ ਉਹ ਡਰਾਮੇਬਾਜ਼ੀ ਕੀਤੀ ਹੁਣ ਤੁਹਾਨੂੰ 18% ਤੁਹਾਡੇ ਦੇ ਤਹਿਤ ਫਲਾਵਾ ਤੇ ਤੁਸੀਂ ਜਿਹੜਾ 7.7% ਟੈਕਸ ਸੀਗਾ ਅਮਰੀਕਾ ਦੀਆਂ ਚੀਜ਼ਾਂ ਉੱਤੇ ਉਹ ਆਪਾਂ 0% ਕਰਤਾ ਜੈਕਟ ਸਾਹਿਬ ਲੋਕਾਂ ਨੂੰ ਜਵਾਬ ਦਿਓ ਕਿ ਆਪਾਂ ਤੇ 0% ਕਰਤਾ ਉਹਨਾਂ ਸਾਡੀਆਂ ਚੀਜ਼ਾਂ ਤੇ 18% ਕਰਤਾ ਤੇ ਫਿਰ ਇਹ ਡੀਲ ਦੇਖਦੇ ਹਿੱਥ ਵਿੱਚ ਕਿੱਦਾਂ ਹੋਈ ਇਹ ਦੇਖ ਤੇ ਕਿਸਾਨਾਂ ਦੇ ਹਿੱਥ ਵਿੱਚ ਕਿੱਦਾਂ ਹੋਈ ਮੈਨੂੰ ਪਤਾ ਜਦੋਂ ਦੇਸ਼ ਦੇ ਉੱਤੇ ਕਾਂਗਰਸ ਦਾ ਆਵਾਜ਼ ਸਿੰਧਾ ਗਾਂਧੀ ਦਾ ਆਵਾਜ਼ ਸੀ ਤੇ ਤੁਹਾਡਾ ਪਰਿਵਾਰ ਤੁਸੀਂ ਤੁਹਾਡੇ ਡੈਡ ਉਹਦੋਂ ਇੰਦਾ ਗਾਂਧੀ ਦੇ ਗੂੰਗਾਉਂਦੇ ਸੀਗੇ ਅੱਜ ਮੋਦੀ ਦਾ ਅੱਜ ਤੁਸੀਂ ਬੀਜੇਪੀ ਦੇ ਮੋਦੀ ਦੇ ਗੂੰਗਾ ਰਹੇ ਹੋ ਕਿਉਂ ਨਹੀਂ ਕਰਦੇ ਕਿਸਾਨਾਂ ਦੀ ਗੱਲ ਕਦੋਂ ਕਿਸਾਨਾਂ ਦੀ ਗੱਲ ਕਿਸਾਨਾਂ ਦੇ ਹਿੱਤ ਵਿੱਚ ਕਿੱਦਾਂ ਮਤਲਬ ਜਾਖੜ ਸਾਹਿਬ ਇਹ ਸਮਝਾਓ ਕਿ ਇਹ ਡੀਲ ਕਿਸਾਨਾਂ ਦੇ ਫਾਇਦੇ ਵਿੱਚ ਕਿੱਦਾਂ ਸਾਰੇ ਪੰਜਾਬ ਦੀ ਨਹੀਂ ਦੇਸ਼ ਦੀ ਕਿਸਾਨੀ ਨੂੰ ਬਰਬਾਦ ਕਰ ਦੂਗੀ ਦੇਸ਼ ਦੇ ਕਿਸਾਨ ਖੁਦਕਸ਼ੀਆਂ ਦੇ ਰਾਹ ਪੈ ਜਾਣਗੇ ਜਦੋਂ ਅਮਰੀਕਾ ਤੋਂ ਕਪਾਹ ਆਈ ਜਦੋਂ ਲਾਲ ਜਵਾਰ ਆਈ ਜਦੋਂ ਉੱਥੋਂ ਹੋਰ ਪ੍ਰੋਡਕਟ ਹੈ ਇਹਦੇ ਸੈਜੇ ਸੈਜੇ ਸਰ ਅਜੇ ਤਾਂ ਡੇਰੀ ਪ੍ਰੋਡਕਟ ਹੈ ਅਜੇ ਪਲੋਟਰੀ ਪ੍ਰੋਡਕਟ ਨੇ ਕਿੰਨੇ ਪ੍ਰੋਡਕਟ ਜਿਹੜੇ ਖੇਤੀਬਾੜੀ ਨਾਲ ਜੁੜੇ ਆ ਉਹਨਾਂ ਨੂੰ ਛੱਡਿਆ ਉਹ ਪੜੋ ਤੁਸੀਂ ਪਹਿਲੇ ਤਰ੍ਹਾਂ ਦੀ ਇੰਡੀਆ ਦਾ ਐਕਸਪ੍ਰੈਸ ਖ਼ਬਰ ਪੜੋ ਟ੍ਰਿਬਿਊਨ ਪੜੋ। ਉਹ ਅਮਰੀਕਾ ਦੀ ਐਗਰੀਕਲਚਰ ਸੈਕਟਰ ਦਾ ਬਿਆਨ ਪੜੋ ਕਿਨੇ ਖੁਸ਼ ਨੇ ਉਹ। ਕਿ ਸਾਨੂੰ ਬਾਜ਼ਾਰ ਮਿਲ ਗਿਆ ਕਿ ਦੁਨੀਆ ਦੀ ਬਹੁਤ ਵੱਡੀ ਮੰਡੀ ਮਿਲ ਗਈ ਆ। ਸਰ ਉਹਨਾਂ ਦਾ ਮਾਲ ਤੇ ਆ ਕੇ ਵੇਚਜੂ ਸਸਤਾ ਪਰ ਸਾਡੇ ਕਿਸਾਨ ਕਿੱਥੇ ਜਾਣਗੇ? ਸਾਡਾ ਕਿਸਾਨ ਕਿੱਧਰ ਨੂੰ ਜਾਊਗਾ ਇਹ ਦੱਸੋ ਸੋ ਮੈਂ ਫਿਰ ਕਹਿਣਾ ਚਾਹੁੰਦਾ ਕਿ ਜਕੜ ਸਾਹਿਬ ਆਮ ਆਦਮੀ ਪਾਰਟੀ ਸਮਝਦੀ ਆ ਕਿ ਇਹ ਡੀਲ ਦੇਸ਼ ਦੇ ਵਿਰੁੱਧ ਹੈ। ਇਹ ਡੀਲ ਕਿਸਾਨ ਦੇ ਵਿਰੁੱਧ ਹੈ ਭਾਰਤੀ ਕਿਸਾਨਾਂ ਦੇ ਵਿਰੁੱਧ ਹੈ ਔਰ ਇਹ ਸੋਦੀ ਨੇ ਆਪਣੇ ਦੇਸ਼ ਨੂੰ ਭਾਰਤ ਨੂੰ ਅਮਰੀਕਾ ਦੇ ਅੱਗੇ ਕਹਨੇ ਰਸਤਾ ਇਹ ਬਹੁਤ ਖਤਰਨਾਕ ਡੀਲ ਹੈ ਸੋ ਸੋਚ ਸਮਝ ਕੇ ਬੋਲਿਆ ਕਰੋ ਸੋਚ ਸਮਝ ਕੇ ਜਵਾਬ ਦਿਓ ਸਿਰ ਮੈਨੂੰ ਅੱਜ ਜਿਹੜਾ ਮੈਂ ਤੁਹਾਨੂੰ ਲਾਲ ਜਵਾਰ ਦਾ ਕਿਹਾ ਇਹਦਾ ਮੈਨੂੰ ਜਵਾਬ ਦਿਓ ਪਿੱਕੀ ਫਾਇਦਾ ਹੋਣਾ ਇੰਡੀਆ ਦੇ ਵਿੱਚ ਦੇਸ਼ ਦੀ ਮੱਕੀ ਤੇ ਦੇਸ ਦਾ ਬਾਦ ਆ ਕਿੱਥੇ ਜਾਊਗਾ ਜਦੋਂ ਉਹ ਮਾਰਕੀਟ ਚ ਜਾਊਗਾ ਬਾਕੀ ਵੀ ਜੋ ਜੋ ਦਿਸਤਾ ਜੀ ਉਹ ਵੀ ਤੁਹਾਨੂੰ ਰੋਜ਼ ਹੀ ਮੈਂ ਜਵਾਬ ਦੇਆ ਕਰੂੰਗਾ ਰੋਜ਼ ਹੀ ਮੈਂ ਤੁਹਾਨੂੰ ਪੁੱਛਿਆ ਕਰੂੰਗਾ ਕਿ ਦੱਸੋ ਹਾਲਾ ਮੈਨੂੰ ਕੋਈ ਪਤਾ ਕਿ ਤੁਸੀਂ ਤੋ ਉਹਦੇ ਗੋਣ ਗੋਣੇ ਮੋਦੀ ਦੇ ਤੁਸੀਂ ਪਹਿਲਾਂ ਇੰਦਰ ਗਾਂਧੀ ਦੇ ਗੋਣ ਗੋਣੇ ਮੋਦੀ ਦੇ ਗਾਹੋਗੇ ਤੁਸੀਂ ਕਦੀ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਕਦੀ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਕਦੀ ਪੰਜਾਬ ਪੰਜਾਬੀਆਂ ਦੀ ਗੱਲ ਕੀਤੀ ਦੇਖ ਕਿਸਾਨਾਂ ਦੀ ਗੱਲ ਕੀਤੀ ਉਹ ਨਹੀਂ ਕਰਦੇ ਤੁਸੀਂ ਨਾ ਤੁਸੀਂ ਕਰਦੇ ਨਾ ਤੁਹਾਡੇ ਕੋਲ ਕੋਈ ਆਸ ਹੈ ਪਰ ਸਾਡੇ ਬਾਤ ਇਹ ਨਾ ਕਿਉਂ ਆਮ ਆਦਮੀ ਪਾਰਟੀ ਦੇਖ ਦੇ ਕਿਸਾਨਾਂ ਦੇ ਨਾਲ ਖੜੀ ਹੈ ਦੇ ਦੇ ਕਿਸਾਨਾਂ ਦੀ ਲੜਾਈ ਲੜੂਗੀ ਅਸੀਂ ਮੋਦੀ ਦੇ ਖਿਲਾਫ ਖੜੇ ਆ ਅਸੀਂ ਅਮਰੀਕਾ ਦੇ ਖਿਲਾਫ ਖੜੇ ਆ ਅਸੀਂ ਇਸ ਡੀਲ ਦਾ ਡਟਵਾ ਵਿਰੋਧ ਕਰਦੇ ਆ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਧੰਨਵਾਦ ਵਾਈਕੋ ਜੀ ਖਾਲਸਾ ਵਾਈਕੋ ਜੀ ਕੀ